ਅੱਜ ਲੁਧਿਆਣਾ ਦੇ ਬਚਤ ਭਵਨ ਵਿਖੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਲੁਧਿਆਣਾ ਵਿਖੇ ਪੰਜਾਬ ਸਰਕਾਰ ਦੀ ਰਾਈਜ਼ਿੰਗ ਪੰਜਾਬ ਹੱਲ ਲਈ ਸੁਝਾਅ ਪਹਿਲੀ ਕਦਮੀ ਸੰਬੰਧੀ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਸੰਬੋਧਨ ਕੀਤੀ।
ਤੁਹਾਡੇ ਸਾਰੇ ਸਾਰੇ ਪ੍ਰੈਸ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਜਿਹੜੀ ਅਸੀਂ ਅੱਜ ਪ੍ਰੈਸ ਬਰੀਫਿੰਗ ਰੱਖੀ ਹੈ, ਇਹ ਰਾਈਜ਼ਿੰਗ ਪੰਜਾਬ, ਇਹ ਇੰਡਸਟਰੀ ਵਾਲਿਆਂ ਦਾ, ਇੰਡਸਟਰੀ ਡਿਪਾਰਟਮੈਂਟ ਦਾ ਉਪਰਾਲਾ ਹੈ, ਸੁਝਾਅ ਤੋਂ ਹੱਲ ਤੱਕ, ਸਜੈਸ਼ਨਸ ਟੂ ਸੋਲਿਊਸ਼ਨਸ। ਇਹ ਅਸੀਂ ਅੰਮ੍ਰਿਤਸਰ ਪਰਸੋਂ ਕੀਤਾ, ਕੱਲ ਜਲੰਧਰ ਕੀਤਾ, ਅੱਜ ਲੁਧਿਆਣੇ ਕਰ ਰਹੇ ਹਾਂ, ਅੱਗੇ ਮੋਹਾਲੀ ਤੇ ਬਠਿੰਡਾ। ਇਹਦੇ ਨਾਲ ਪੂਰਾ ਪੰਜਾਬ ਅਸੀਂ ਕਵਰ ਕਰ ਲੈਣਾ, ਕਿਉਂਕਿ ਜਿਹੜੇ ਨਾਲ ਦੇ ਸ਼ਹਿਰ ਲੱਗਦੇ ਆ, ਉਹਨਾਂ ਨੂੰ ਵੀ ਅਸੀਂ ਇਹ ਜ਼ਿਲ੍ਹਿਆਂ 'ਚ ਬੁਲਾ ਰਹੇ ਹਾਂ ਜਿੱਥੇ ਜਿੱਥੇ ਮੀਟਿੰਗ ਹੁੰਦੀ। ਜਿਸ ਤਰ੍ਹਾਂ ਅੱਜ ਲੁਧਿਆਣੇ ਮੀਟਿੰਗ ਹੈ 4:30 ਵਜੇ, ਉਹਦੇ ਵਿੱਚ ਅਸੀਂ ਮਲੇਰਕੋਟਲਾ, ਸੰਗਰੂਰ, ਹੋਰ ਕਿਹੜਾ ਜ਼ਿਲ੍ਹਾ, ਮੋਗੇ ਤੋਂ ਬੁਲਾਏ ਆ। ਖੰਨਾ, ਗੋਬਿੰਦਗੜ੍ਹ ਤਾਂ ਚਲੋ ਹੈ ਹੀ ਲੁਧਿਆਣੇ 'ਚ, ਬਟ ਉੱਥੋਂ ਵੀ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਬੁਲਾਇਆ। ਉਹਦੇ ਵਿੱਚ ਮੇਰੇ ਨਾਲ ਡਾਇਰੈਕਟਰ ਇੰਡਸਟਰੀਜ਼ ਤੇ MD PSIEC, ਤੁਹਾਡੇ ਸ਼ਹਿਰ ਦੇ ਪੁਰਾਣੇ ਡਿਪਟੀ ਕਮਿਸ਼ਨਰ ਸੁਰਭੀ ਮਲਿਕ ਜੀ ਵੀ ਹੈਗੇ, ਨਾਲ ਸਾਡੇ DC ਸਾਹਿਬ ਬੈਠੇ ਆ ਹਿਮਾਂਸ਼ੂ ਜੀ, ਇਹ ਰਾਹੁਲ ਛਾਬਾ ਜੀ ਆ, ਐਡੀਸ਼ਨਲ CEO Punjab invest. ਕੱਲ ਤੱਕ ਸੀਗੇ, ਹੁਣ DC Sangrur ਲੱਗ ਗਏ, ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੈ ਲਿਆ, ਇਹ ਸਾਡੇ ਨਾਲ ਹੈ। ਰੁਪਿੰਦਰ ਜੀ ਹੈਗੇ ਤੇ ਖਹਿਰਾ ਸਾਹਿਬ ਹੈ ਕਾਰਪੋਰੇਸ਼ਨ ਤੋਂ। ਤੇ ਅਸੀਂ ਹੁਣ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਹਟੇ ਆ। ਕੋਈ ਇੰਡਸਟਰੀ ਦੇ ਜਿਹੜੇ ਮੁੱਦੇ ਆ, ਉਹ ਹਰ ਸ਼ਹਿਰ ਦੇ ਵੀ ਅਲੱਗ ਹੁੰਦੇ ਆ, ਉਹ ਵੀ ਅਸੀਂ ਇਹਨਾਂ ਤੋਂ ਸਮਝੇ ਆ ਔਰ ਉਹਨਾਂ ਦੀ ਕਿੱਦਾਂ ਰੈਜ਼ੋਲੂਸ਼ਨ ਕਰਨਾ, ਉਹ ਸਾਰੀ ਡਿਸਕਸ਼ਨ ਹੋਈ ਹੈ। PSIEC ਵਿੱਚ ਪਿੱਛੇ ਪੰਜ ਨੋਟੀਫਿਕੇਸ਼ਨਾਂ ਬੜੀਆਂ ਜ਼ਰੂਰੀ ਹੋਈਆਂ, ਜਿਹਦੇ 'ਚ OTS ਹੈ, ਫਰੈਗਮੈਂਟੇਸ਼ਨ ਹੈ, ਕਲੱਬਿੰਗ, ਡੀ ਕਲੱਬਿੰਗ, ਐਪਲੇਟ ਅਥਾਰਟੀ ਬਣਾਈ ਗਈ ਜਿਨ੍ਹਾਂ ਦੇ ਕੈਂਸਲ ਹੋ ਗਏ ਪਲਾਟ, ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਣ ਔਰ ਆਪਣੇ ਜਿਹੜੇ ਡਿਊਜ਼ ਹੈ ਦੇਣ ਤੇ ਉਹਨਾਂ ਦਾ ਰਿਵਾਈਵ ਹੋ ਜਾਏਗਾ। ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਇੱਕ ਹੋਰ ਹੈ, ਉਹ ਹੈਗਾ ਲੀਜ਼ ਹੋਲਡ ਤੋਂ ਫ੍ਰੀ ਹੋਲਡ, ਜਿਹੜਾ PSIEC ਨੇ ਕੀਤਾ। ਉਹ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਜਗ੍ਹਾ ਜਗ੍ਹਾ ਕਹਿ ਰਿਹਾ, ਜ਼ਰੂਰ ਕਰਾ ਲੈਣਾ ਚਾਹੀਦਾ। ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੈ, ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਣ ਦਾ ਇਹ ਹੈ, ਜਦੋਂ ਇੱਕ ਵਾਰੀ ਫ੍ਰੀ ਹੋਲਡ ਹੋ ਗਿਆ, ਤੁਹਾਨੂੰ ਦੁਬਾਰਾ PSIEC ਜਾਣ ਦੀ ਲੋੜ ਨਹੀਂ। ਤੁਸੀਂ ਕੁਝ ਵੀ ਕਰਨਾ ਹੈ, ਤੁਸੀਂ ਉਹਨੂੰ ਦੁਬਾਰਾ ਮੌਰਟਗੇਜ ਕਰਨਾ ਹੈ, ਤੁਸੀਂ ਉਹਦਾ ਵੇਚਣਾ ਹੈ, ਕੁਝ ਕਰਨਾ ਹੈ, ਇਹ ਸਾਰਾ ਕੁਝ ਤੁਹਾਡੇ ਹੱਥ 'ਚ ਹੈ। ਐਜ਼ ਲੌਂਗ ਐਜ਼ ਤੁਸੀਂ ਜਦੋਂ ਵੀ ਇਹਨੂੰ ਟਰਾਂਸਫਰ ਕਰਦੇ ਹੋ ਜਾਂ ਕਿਸੇ ਨੂੰ ਵੇਚਦੇ ਹੋ, ਉਹਦੀਆਂ ਕੰਡੀਸ਼ਨਸ ਇਹੀ ਲਗਾਓਗੇ ਜੋ PSIEC ਨੇ ਓਰੀਜਨਲ ਅਲਾਟਮੈਂਟ 'ਚ ਲਗਾਈਆਂ। ਇੱਕ PSIEC ਦੀਆਂ ਰੈਗੂਲਰ ਹੁਣ ਆਕਸ਼ਨਸ ਹੋ ਰਹੀਆਂ, ਤੁਸੀਂ ਦੇਖਦੇ ਵੀ ਹੋਵੋਗੇ, ਅਖਬਾਰਾਂ 'ਚ ਵੀ ਆਉਂਦੀਆਂ। ਇੰਡਸਟਰੀ ਨੂੰ ਇਹ ਬੜੀ ਪ੍ਰੋਬਲਮ ਹੁੰਦੀ ਜੀ, ਸਾਨੂੰ ਜ਼ਮੀਨ ਨਹੀਂ ਮਿਲਦੀ। ਜਦੋਂ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਉਦੋਂ ਮਿਲਦੀ ਨਹੀਂ, ਜਦੋਂ ਨਹੀਂ ਚਾਹੀਦੀ ਹੁੰਦੀ ਉਦੋਂ ਆਕਸ਼ਨਸ ਹੁੰਦੀਆਂ। ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ PSIEC ਕੋਲ ਹੈਗੀ ਹੈ, ਉਹਦੀ ਅਸੀਂ ਰੈਗੂਲਰ ਆਕਸ਼ਨ ਕਰਿਆ ਕਰਾਂਗੇ। Let us ਸੇ ਅਸੀਂ 100 ਪਲਾਟਾਂ ਦੀ ਆਕਸ਼ਨ ਕੀਤੀ, ਉਹਦੇ ਚੋਂ 30 ਵਿਕ ਗਏ, 70 ਰਹਿ ਗਏ। ਉਹ 70 ਪਲਾਟ ਅਸੀਂ ਅੱਗੇ ਕੀ ਹੁੰਦਾ ਸੀ, ਸਾਲ ਸਾਲ ਡੇਢ ਡੇਢ ਸਾਲ ਦੁਬਾਰਾ ਆਕਸ਼ਨ ਨਹੀਂ ਹੁੰਦੀ ਸੀ। ਹੁਣ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਕਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ, ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ। ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ, ਜਿਸ ਤਰ੍ਹਾਂ 5-500 ਗਜ ਦੇ 5 ਪਲਾਟ ਆਕਸ਼ਨ ਹੋਏ, ਉਹ PSIEC ਕੋਲ ਆਉਂਦਾ ਕਿ ਸਾਨੂੰ ਜੀ ਘੱਟੋ ਘੱਟ 4000 ਗਜ ਚਾਹੀਦੀ, ਚਾਹੇ 3000। ਅਸੀਂ 6 ਪਲਾਟ ਕਲੱਬ ਕਰਕੇ ਵੀ ਉਹਨੂੰ ਇੱਕ ਪਲਾਟ ਬਣਾ ਕੇ ਮਤਲਬ ਕਿ ਦੇ ਦਾਂਗੇ। ਉਹ ਆਕਸ਼ਨ ਆਪਣੇ ਹਿਸਾਬ ਨਾਲ ਕਰਦੇ। ਬਲਕਿ ਵੱਡੇ ਪਲਾਟਾਂ ਦੀ ਵੀ ਅਸੀਂ ਹੁਣ ਆਕਸ਼ਨ ਕਰ ਰਹੇ ਹਾਂ, ਕਿਸੇ ਨੂੰ 5 ਏਕੜ ਚਾਹੀਦੀ, ਕਿਸੇ ਨੂੰ 10 ਏਕੜ ਚਾਹੀਦੀ। ਹੋਰ ਵੀ ਜਿਹੜੇ ਪੰਜਾਬ ਦੇ ਡਿਪਾਰਟਮੈਂਟ ਹੈ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ, ਉਹਦੇ 'ਚ ਰੂਰਲ ਡਿਵੈਲਪਮੈਂਟ ਆ ਗਿਆ, ਉਹਦੇ 'ਚ ਪੂਡਾ ਆ ਗਿਆ, ਉਹਦੇ ਵਿੱਚ ਜੇ ਕਿਸੇ let us ਸੇ PSPCL ਕੋਲ ਐਡੀਸ਼ਨਲ ਜ਼ਮੀਨ ਪਈ ਹੈ, they want to get rid of, ਉਹ ਵੀ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਵੈਬਸਾਈਟ 'ਤੇ ਅਪਲੋਡ ਕਰ ਰਹੇ ਹਾਂ ਜਿਹੜੀਆਂ ਜ਼ਮੀਨਾਂ ਅਵੇਲੇਬਲ ਹੈ ਸੇਲ 'ਤੇ, ਤਾਂ ਕਿ ਇੰਡਸਟਰੀਲਿਸਟ ਭਰਾ ਆਉਣ, ਉਹ ਜ਼ਮੀਨ ਉਹਦੇ 'ਚੋਂ ਚੂਜ਼ ਕਰ ਲੈਣ ਔਰ ਆਪਣੇ ਸਹੂਲਤ ਦੇ ਹਿਸਾਬ ਨਾਲ ਆਕਸ਼ਨ ਕਰਨ, ਔਰ ਜੋ ਉਹਦੀ ਆਕਸ਼ਨ ਹੋਏਗੀ ਉਸ ਡਿਪਾਰਟਮੈਂਟ ਦੀ ਜਿਹਦੀ ਜ਼ਮੀਨ ਆ ਉਹਨਾਂ ਕੋਲ ਪੈਸੇ ਚਲੇ ਜਾਣਗੇ। ਅਪਗ੍ਰੇਡੇਸ਼ਨ ਹੋ ਰਹੀ ਸਾਰੇ ਫੋਕਲ ਪੁਆਇੰਟਾਂ ਦੀ। ਕੁਝ ਫੋਕਲ ਪੁਆਇੰਟ PSIEC ਕੋਲ ਹੈ, ਕੁਝ ਫੋਕਲ ਪੁਆਇੰਟ ਅਸੀਂ ਕਾਰਪੋਰੇਸ਼ਨ ਕੋਲ ਚਲੇ ਗਏ ਜਿਹੜੇ ਕਾਰਪੋਰੇਸ਼ਨ ਦੇ ਹੱਦਾਂ 'ਚ ਆਉਂਦੇ ਆ। ਹੁਣ ਲੁਧਿਆਣੇ ਵਿੱਚ ਜਿੰਨੇ ਫੋਕਲ ਪੁਆਇੰਟ ਆ ਉਹ ਕਾਰਪੋਰੇਸ਼ਨ ਦੇ ਹੱਦਾਂ 'ਚ ਚਲੇ ਗਏ ਔਰ ਉਹਨਾਂ ਕੋਲ ਹੈ। PSIEC ਨੇ 100 ਕਰੋੜ ਰੁਪਇਆ ਇੱਕ ਅਲੱਗ ਰੱਖਿਆ ਹੋਇਆ ਅਪਗ੍ਰੇਡੇਸ਼ਨ ਲਈ, ਉਹ ਜਿਹੜਾ ਕਿ ਐਸੇ ਸਾਲ ਵਿੱਚ ਵਰਤਿਆ ਜਾਣਾ। 70%, ਮਤਲਬ 70 ਕਰੋੜ ਦੇ ਆਸ-ਪਾਸ ਉਹਦੇ ਟੈਂਡਰ ਨਿਕਲ ਚੁੱਕੇ ਆ। ਜਿਹੜੇ ਬਾਕੀ 30 ਕਰੋੜ ਹੈ, ਉਹ ਵੀ ਟੈਕਨੀਕਲ ਰੀਜ਼ਨ ਪਿੱਛੇ ਥੋੜ੍ਹੀ ਡਿਲੇ ਚੱਲ ਰਹੀ ਹੈ, ਅਗਲੇ 15-20 ਦਿਨਾਂ 'ਚ ਉਹ ਵੀ ਟੈਂਡਰ ਫਲੋਟ ਹੋ ਜਾਣਗੇ। ਸੋ 100 ਕਰੋੜ ਸਿਰਫ PSIC ਦੇ ਫੋਕਲ ਪੁਆਇੰਟਸ ਲੱਗ ਰਹੇ ਆ। ਜਿਹੜੇ ਕਾਰਪੋਰੇਸ਼ਨ 'ਚ ਹੈ, ਉਹ ਅਸੀਂ ਲੋਕਲ ਬਾਡੀਜ਼ ਮਿਨਿਸਟਰੀ ਨੂੰ ਰੈਗੂਲਰਲੀ ਪਰਸਿਊ ਕਰ ਰਹੇ ਹਾਂ, ਲੋਕਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਪਰਸਿਊ ਕਰ ਰਹੇ ਹਾਂ। ਹੁਣ ਵੀ ਖਹਿਰਾ ਸਾਹਿਬ ਨਾਲ ਡਿਟੇਲ 'ਚ ਮੀਟਿੰਗ ਹੋਈ ਅਤੇ ਉਹ ਵੀ ਜਲਦੀ ਤੋਂ ਜਲਦੀ ਜੋ ਵੀ ਜ਼ਰੂਰਤਾਂ ਹੈ ਉਹ ਪੂਰੀਆਂ ਹੋਣਗੀਆਂ ਲੁਧਿਆਣੇ ਦੀਆਂ। ਵੈਸੇ ਸੜਕਾਂ ਤਾਂ ਸਾਰੀਆਂ ਬਣ ਗਈਆਂ, ਬਟ ਫਰਦਰ ਸਟਰੀਟ ਲਾਈਟਸ ਹੋ ਗਈਆਂ, ਕੋਈ ਜਿਹੜੇ ਪਾਰਕਸ ਹੈ, ਪਾਣੀ ਦੀ ਸਪਲਾਈ ਹੈ, ਉਹ ਸਾਰਾ ਜਿੰਨਾ ਕੰਮ ਹੈਗਾ, ਕੋਈ 55 ਕੁ ਕਰੋੜ ਰੁਪਏ ਦੇ ਐਸਟੀਮੇਟ ਇਨੀਸ਼ੀਅਲੀ ਬਣੇ ਹੈ, ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ। ਜਿਸ ਤਰ੍ਹਾਂ ਹੀ ਫੰਡਸ ਆਉਣਗੇ, ਉਹ ਵੀ ਟੈਂਡਰ ਫਲੋਟ ਹੋ ਜਾਣਗੇ। ਇੱਕ ਜਿਹੜਾ ਪੰਜਾਬ ਇਨਵੈਸਟ ਹੈ, ਉਹਦੇ ਵਿੱਚ ਨਵਾਂ ਪੋਰਟਲ ਜੂਨ 'ਚ ਚਾਲੂ ਹੋਇਆ। ਉਹ ਜਿਹੜਾ ਪੋਰਟਲ ਆ, ਉਹਦੇ 'ਚ 45 ਦਿਨਾਂ ਵਿੱਚ ਸਾਰੇ ਅਪਰੂਵਲ ਮਤਲਬ ਕਿ ਅਸੀਂ ਦੇਣੇ ਹੀ ਦੇਣੇ ਆ, ਨਹੀਂ ਤਾਂ ਡੀਮਡ ਅਪਰੂਵਲ ਹੋ ਜਾਏਗਾ। ਔਰ ਇਹ ਨਹੀਂ ਕਿ ਜੀ ਬਹਾਨਾ ਲੱਭਣਾ ਕਿ ਜੀ ਡਾਕੂਮੈਂਟ ਨਹੀਂ ਪੂਰੇ ਹੋਏ, ਇਸ ਲਈ 45 ਦਿਨ ਟੱਪ ਗਏ। ਪਹਿਲੇ 5-7 ਦਿਨਾਂ ਵਿੱਚ ਇੰਡਸਟਰੀ ਨੂੰ ਦੱਸ ਦਿੱਤਾ ਜਾਏਗਾ ਕਿ ਤੁਹਾਡੀ ਕੋਈ ਡਾਕੂਮੈਂਟਸ ਦੀ ਕਮੀ ਹੈ, ਉਹ ਤੁਸੀਂ ਪੂਰੀ ਕਰ ਦਿਓ। ਜਿਸ ਦਿਨ ਉਹਨਾਂ ਨੇ ਪੂਰੀ ਕਰਤੀ, ਉਸ ਦਿਨ ਤੋਂ ਕਲੌਕ ਚਾਲੂ ਹੋ ਜਾਏਗੀ ਔਰ ਉਸ ਤੋਂ 45 ਦਿਨਾਂ ਦੇ ਵਿੱਚ ਵਿੱਚ ਜੇ ਅਪਰੂਵਲ ਨਹੀਂ ਹੁੰਦੀ, ਉਹ ਡੀਮਡ ਅਪਰੂਵਲ ਹੋ ਗਈ। ਪਰ ਇਹ ਨਹੀਂ ਕਿ 45 ਦਿਨ ਵੇਟ ਕਰਨੀ ਪਊ ਸਾਰੇ ਅਪਰੂਵਲਾਂ ਲਈ। ਕਈ ਅਪਰੂਵਲ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਚੌਥੇ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, 10ਵੇਂ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, ਪਰ 2-3 ਅਪਰੂਵਲ ਇਸ ਤਰ੍ਹਾਂ ਦੇ ਹੁੰਦੇ ਜਿਨ੍ਹਾਂ ਨੂੰ ਟਾਈਮ ਲੱਗਦਾ ਹੀ ਲੱਗਦਾ। ਇੱਕ ਐਨਵਾਇਰਮੈਂਟ ਸਲੈਸ਼ ਪੋਲਿਊਸ਼ਨ ਦੇ, ਕਿਉਂਕਿ ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ। ਦੂਜਾ ਬਿਜਲੀ ਬੋਰਡ, ਉਹਨਾਂ ਨੇ ਦੇਖਣਾ ਹੁੰਦਾ ਕਿ ਵਾਕਈ ਉੱਥੇ ਟੈਕਨੀਕਲੀ ਪੋਸੀਬਲ ਹੈ, ਜਿੰਨਾ ਲੋਡ ਇਹਨਾਂ ਨੂੰ ਚਾਹੀਦਾ ਮਿਲ ਜਾਏਗਾ। ਇਹ ਵੀ 45 ਦਿਨ ਆਊਟਰ ਲਿਮਟ ਹੈ। 30 ਦਿਨਾਂ 'ਚ ਵੀ ਹੋ ਸਕਦੇ, 25 ਦਿਨਾਂ 'ਚ ਵੀ ਹੋ ਸਕਦੇ, 35 ਦਿਨਾਂ 'ਚ ਵੀ ਹੋ ਸਕਦੇ, ਪਰ 45 ਦਿਨ ਨਹੀਂ ਕੋਈ ਟੱਪੇਗਾ। ਜਿਹੜਾ ਇਹ ਪੋਰਟਲ ਬਣਿਆ, ਇਹਦਾ ਅਸੈਸ ਸਾਰੇ ਇੰਡਸਟਰੀ ਦੇ ਅਫਸਰਾਂ ਕੋਲ ਹੈ।
ਸਾਰੇ EMPLOYEES ਕੋਲ ਹੈ ਔਰ ਮੈਂ ਵੀ ਇੱਕ ਲਿੱਤਾ। ਜੇ ਮੈਨੂੰ ਕੋਈ ਇੰਡਸਟਰੀ ਵਾਲਾ ਪੁੱਛਦਾ ਜੀ, ਮੈਂ ਤਾਂ ਇੰਨੀ ਦੇਰ ਹੋ ਗਈ ਐਪਲੀਕੇਸ਼ਨ ਪਾਈ ਸੀ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਦੇਖ ਕੇ ਉਸੇ ਵੇਲੇ ਦੱਸ ਸਕਦਾ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਉਹ ਰੀਅਲ ਟਾਈਮ ਅਪਡੇਟਡ ਹੈ। ਮੈਨੂੰ ਪਿੱਛੇ ਹੀ ਰਾਹੁਲ ਜੀ ਦੱਸ ਰਹੇ ਸੀ, ਕਹਿੰਦੇ ਕਈ ਵਾਰੀ ਸਾਨੂੰ ਇੰਨੀ ਟੈਨਸ਼ਨ ਹੋ ਜਾਂਦੀ, ਉਹ ਕੋਈ ਪਹਿਲੇ 3 ਦਿਨ ਕਰੂਸ਼ਲ ਹੁੰਦੇ, ਫਿਰ 7 ਦਿਨ ਕਰੂਸ਼ਲ ਹੁੰਦੇ ਆ, ਵੀ ਕੋਈ ਛੁੱਟੀ 'ਤੇ ਤਾਂ ਨਹੀਂ ਇਹ ਟਾਈਮ ਪੀਰੀਅਡ ਕ੍ਰਾਸ ਹੋ ਜਾਏਗਾ। ਸਿਰਫ ਇੱਕ ਇਹ ਪੋਰਟਲ ਕਰਕੇ ਕਹਿੰਦੇ ਕਈਆਂ ਨੂੰ ਛੁੱਟੀ 'ਤੇ ਵੀ ਘਰੋਂ ਕੰਮ ਕਰਨਾ ਪੈਂਦਾ ਤਾਂ ਕਿ ਇਹ ਜਿਹੜਾ ਹੈਗਾ ਅਸੀਂ ਟਾਈਮ ਨਾ ਟੱਪਣ ਦੇਈਏ। ਔਰ ਇਹ ਟਾਈਮ ਐਸ ਕਰਕੇ ਜ਼ਰੂਰੀ ਹੈ, ਇਹ ਐਸਕੇਲੇਟ ਹੋ ਜਾਂਦਾ। ਜੇ ਟਾਈਮ ਟੱਪ ਗਿਆ, ਇਹ ਸੀਈਓ ਕੋਲ ਚਲੇ ਜਾਏਗਾ, ਪਹਿਲਾਂ ਐਡੀਸ਼ਨਲ ਸੀਈਓ ਕੋਲ ਚਲੇ ਜਾਏਗਾ, ਫਿਰ ਸੀਈਓ ਕੋਲ ਚਲੇ ਜਾਣਗੇ, ਫਿਰ ਸੈਕਟਰੀ ਕੋਲ ਚਲੇ ਜਾਏਗਾ। ਜੇ ਸੈਕਟਰੀ ਤੋਂ ਵੀ ਨਹੀਂ ਆਇਆ ਤਾਂ ਮੇਰੇ ਤੱਕ ਐਸਕੇਲੇਟ ਹੋ ਜਾਏਗਾ। ਮੇਰੇ ਤੱਕ ਐਸਕੇਲੇਟ ਹੋ ਗਿਆ ਉਹ, ਇਹਦਾ ਮਤਲਬ 6-7 ਅਫਸਰਾਂ ਦੇ ਹੁੰਦੇ ਹਵਾਂਦੇ ਉਹ ਕੰਮ ਨਹੀਂ ਹੋਇਆ। ਪਰ ਅੱਜ ਤੱਕ ਹੋਇਆ ਨਹੀਂ ਕੋਈ ਐਸਕੇਲੇਟ, ਸਾਰਾ ਕੁਝ ਟਾਈਮਲੀ ਚੱਲ ਰਿਹਾ ਔਰ ਚੱਲਦਾ ਰਹੇਗਾ। ਇੱਕ ਅਸੀਂ ਬੜੀ ਜਲਦੀ ਇੰਡਸਟਰੀਅਲ ਪਾਰਕਸ ਦੀ ਪਾਲਿਸੀ ਲਿਆ ਰਹੇ ਹਾਂ ਤਾਂ ਕਿ ਜਿਹੜੀ ਇੰਡਸਟਰੀ ਨੂੰ ਪ੍ਰੋਬਲਮ ਹੈ ਉੱਥੇ ਸ਼ਿਫਟ ਹੋਵੇ। ਇਹ ਇੰਡਸਟਰੀਅਲ ਪਾਰਕ ਦੀ ਪਾਲਿਸੀ ਡਰਾਫਟ ਹੋ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਐਡੀ ਕੁ ਚੰਗੀ ਪਾਲਿਸੀ ਹੋਵੇ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਵੀ ਹੈ, ਜਿਹਦੇ ਕੋਲ ਜਗ੍ਹਾ ਘੱਟ ਹੈ, ਕੁਛ ਹੈ, ਉਹ ਉੱਥੇ ਜਾਣ। ਅਸੀਂ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਉਸ ਇੰਡਸਟਰੀਅਲ ਪਾਰਕ 'ਚ ਜਾਣ ਲਈ। ਅਤੇ ਇੱਕ ਜਿਹੜੀਆਂ ਬਹੁਤ ਜ਼ਿਆਦਾ ਪੋਲਿਊਟਿਡ ਇੰਡਸਟਰੀਆਂ, ਕਿਉਂਕਿ ਹੁਣ ਹਰ ਯੂਨਿਟ ਨੂੰ ZLD ਲਗਾਉਣਾ ਮੁਸ਼ਕਲ ਹੋ ਜਾਂਦਾ, ਜ਼ੀਰੋ ਲਿਕੁਇਡ ਡਿਸਚਾਰਜ, ਜਾਂ ਕਈ ਵਾਰੀ ਜਿਹੜਾ ਮਹਿੰਗਾ ਇਕਵਿਪਮੈਂਟ ਹੈ, ਚਾਹੇ ਉਹ ਏਅਰ ਪੋਲਿਊਸ਼ਨ ਹੈ, ਲਗਾਉਣਾ ਮੁਸ਼ਕਲ ਹੋ। ਅਸੀਂ ਕੋਸ਼ਿਸ਼ ਕਰਕੇ ਉੱਥੇ ਉਹਨੂੰ ਕਾਮਨ ਫੈਸਿਲਿਟੀ 'ਚ ਕਰਾਂਗੇ। ਮਤਲਬ ਇਹ ਗਵਰਨਮੈਂਟ ਨੇ ਨਹੀਂ ਕਰਨਾ, ਇਹ ਜਿਹੜੀ ਇੰਡਸਟਰੀਅਲ ਪਾਰਕ ਦੀ ਪਾਲਿਸੀ ਆਏਗੀ ਇਹ ਪ੍ਰਾਈਵੇਟ ਸੈਕਟਰ ਲਈ ਆਏਗੀ। ਉਹ ਆਪਣੀ ਜ਼ਮੀਨ ਇਕੱਠੀ ਕਰਨ, ਉਹ ਉਹਨਾਂ ਨੂੰ ਡਿਵੈਲਪ ਕਰਨ, ਪਰ ਅਸੀਂ ਪਾਲਿਸੀ ਇਸ ਤਰ੍ਹਾਂ ਦੀ ਲਿਆਵਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਇਸ ਪਾਸੇ ਇੰਟਰਸਟ ਹੋਵੇ। ਇੱਕ ਪਿਛਲੇ ਸਾਲ ਜਿਹੜੇ ਇੰਡਸਟਰੀ ਨੂੰ ਇਨਸੈਂਟਿਵ ਮਿਲੇ ਸੀ ਪੂਰੇ ਫਾਈਨੈਂਸ਼ੀਅਲ ਈਅਰ 'ਚ 90 ਕਰੋੜ ਦੇ ਮਿਲੇ ਸੀ। ਐਤਕੀ ਅਸੀਂ 5 ਮਹੀਨਿਆਂ ਵਿੱਚ 222 ਕਰੋੜ ਦੇ ਚੁੱਕੇ ਹਾਂ ਔਰ ਸਾਡਾ ਟਾਰਗੇਟ ਹੈ ਕਿ ਘੱਟੋ ਘੱਟ 4 ਤੋਂ 5 ਗੁਣਾ ਅਸੀਂ ਪਿਛਲੇ ਸਾਲ ਨਾਲੋਂ ਡਿਸਬਰਸ ਕਰ ਦਈਏ, ਕਿਉਂਕਿ ਇਹ ਹੁਣ ਜਿੰਨੇ ਸਾਨੂੰ ਪੈਸੇ ਮਿਲੇ ਸੀ 250 ਕਰੋੜ, ਉਹ ਆਲਮੋਸਟ ਖਤਮ ਹੋ ਰਿਹਾ। ਅਸੀਂ ਹੋਰ ਪੈਸੇ ਟਰੇਜ਼ਰੀ ਤੋਂ ਮੰਗਾਂਗੇ ਔਰ ਐਤਕੀ ਘੱਟੋ ਘੱਟ 4 ਗੁਣਾ ਤਾਂ ਹੋਏਗੀ ਜਿਹੜੀ ਡਿਸਬਰਸਮੈਂਟ, ਜੇ ਜ਼ਿਆਦਾ ਨਹੀਂ ਤਾਂ। ਇੱਕ 3 ਐਗਜ਼ੀਬਿਸ਼ਨ ਸੈਂਟਰ ਵੀ ਗਵਰਨਮੈਂਟ ਸੀਰੀਅਸਲੀ ਟੇਕ ਅਪ ਕਰ ਰਹੀ ਹੈ।
ਉਹਦੇ 'ਚ ਲੁਧਿਆਣਾ, ਅੰਮ੍ਰਿਤਸਰ ਤੇ ਮੋਹਾਲੀ। ਮੋਹਾਲੀ ਦੀ ਲੈਂਡ ਆਲਰੇਡੀ ਆਇਡੈਂਟੀਫਾਈ ਹੋ ਚੁੱਕੀ ਹੈ, ਉਹ ਜਲਦੀ ਹੋ ਜਾਏਗੀ। ਤੇ ਜਿਹੜਾ ਲੁਧਿਆਣਾ ਤੇ ਅੰਮ੍ਰਿਤਸਰ ਹੈ, ਉਹਦੇ 'ਚ ਲੈਂਡ ਆਇਡੈਂਟੀਫਾਈ ਹੋਣੀ ਬਾਕੀ ਹੈ, ਬਟ ਉਹ ਅਸੀਂ ਕਾਫੀ ਜਗ੍ਹਾ ਦੇਖ ਲਈਆਂ ਚਾਰ ਪੰਜ, ਉਹ ਵੀ ਜਲਦੀ ਕਰਕੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ 'ਚ ਅਸੀਂ ਲੈ ਕੇ ਆਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਬਣੇ, ਹਮੇਸ਼ਾ ਮੇਨਟੇਨਡ ਰਵੇ ਔਰ ਉਹ ਆਪਣੇ ਹਿਸਾਬ ਨਾਲ ਜੋ ਵੀ ਮਤਲਬ ਕਿ ਹੈ ਬਣਾਏ, ਕਿਉਂਕਿ ਕਈ ਚੀਜ਼ਾਂ ਲਈ ਫਿਰ ਉਹ ਐਗਜ਼ੀਬਿਸ਼ਨ ਹਾਲ ਵਰਤੇ ਜਾਂਦੇ, ਸਿਰਫ ਐਗਜ਼ੀਬਿਸ਼ਨ ਲਈ ਨਹੀਂ, ਕਨਵੈਨਸ਼ਨ ਸੈਂਟਰ ਵੀ ਹੈ, ਕੋਈ ਪ੍ਰਾਈਵੇਟ ਫੰਕਸ਼ਨ ਹੈ ਉਹ ਵੀ ਹੋ ਜਾਇਆ ਕਰਨਗੇ, ਕੋਈ ਮਿਊਜ਼ੀਕਲ ਨਾਈਟਸ ਹੈ ਉਹ ਹੋ ਜਾਇਆ ਕਰਨਗੀਆਂ। ਜਿੱਦਾਂ ਪਿੱਛੇ ਦਿਲਜੀਤ ਦੋਸਾਂਝ ਜੀ ਆਏ ਸੀ, ਉਹ ਕਹਿੰਦੇ ਜੀ ਇੱਥੇ ਪੂਰੇ ਪੰਜਾਬ 'ਚ ਇੱਕ ਵੀ ਆਡੀਟੋਰੀਅਮ ਹੈ ਨਹੀਂ ਚੰਗਾ ਜਿੱਥੇ ਮੇਰੀ ਨਾਈਟ ਹੋ ਸਕੇ। ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮਲਟੀਪਰਪਸ ਜਿਹੜੀਆਂ ਵੈਨਿਊਜ਼ ਹੈ ਇਹ ਬਣਨਗੀਆਂ। ਇੱਕ ਇੰਡਸਟਰੀ ਵਾਲਿਆਂ ਦੀ ਬੜੀ ਪੁਰਾਣੀ ਡਿਮਾਂਡ ਸੀ ਕਿ ਜੀ ਸਾਨੂੰ ਬੈਂਕ ਗਰੰਟੀਆਂ ਦੇਣੀਆਂ ਪੈਂਦੀਆਂ, ਇਨਸੈਂਟਿਵ ਲਿੱਤਾ ਉਹਨੇ ਦੀ ਬੈਂਕ ਗਰੰਟੀ ਮੰਗ ਲੈਂਦੇ ਸੀ, ਜਿੱਦਾਂ ਸਟੈਂਪ ਡਿਊਟੀ ਹੋ ਗਈ, ਇੱਕ ਦੋ ਹੋਰ ਇਨਸੈਂਟਿਵਸ ਦੀ, ਉਹ ਅਸੀਂ ਬੜੀ ਜਲਦੀ ਅਬੋਲਿਸ਼ ਕਰਨ ਜਾ ਰਹੇ ਹਾਂ। ਉਹਦੇ ਅਗੇਂਸਟ ਅਸੀਂ ਕੋਈ ਕਾਰਪੋਰੇਟ ਗਰੰਟੀ ਉਹਨਾਂ ਤੋਂ ਲੈ ਲਾਂਗੇ ਜਾਂ ਪਰਸਨਲ ਗਰੰਟੀ ਲੈ ਲਾਂਗੇ, ਡਿਪੈਂਡਿੰਗ ਅਪੋਨ ਕਿ ਉਹਨਾਂ ਦੀ ਇੰਡਸਟਰੀ ਦੀ ਕਾਰਪੋਰੇਟ ਕਿੱਦਾਂ, ਜੇ ਤਾਂ ਪਾਰਟਨਰਸ਼ਿਪ ਹੈ ਜਾਂ ਇੰਡੀਵਿਜੂਅਲ ਹੈ ਤਾਂ ਉਹ ਪ੍ਰੋਪਰਾਈਟਰਸ਼ਿਪ ਜਿਹਨੂੰ ਕਹਿੰਦੇ ਆ ਉਹ ਹੈਗੀ ਹੈ ਤਾਂ ਪਰਸਨਲ ਗਰੰਟੀ ਦੇ ਦੇਣਗੇ, ਜੇ ਕੰਪਨੀ ਹੈ ਤਾਂ ਕਾਰਪੋਰੇਟ ਗਰੰਟੀ ਦੇ ਦੇਣਗੇ, ਪਰ ਉਹਨਾਂ ਦਾ ਅਸੀਂ ਕੈਸ਼ ਨਹੀਂ ਬਲੌਕ ਹੋਣ ਦੇਵਾਂਗੇ ਇਹਦੇ ਵਿੱਚ in the shape of bank guarantees. ਹੋਰ ਕੋਈ ਕਿਸੇ ਨੇ? ਇੱਕ ਮੈਂ ਤੁਹਾਨੂੰ ਇੱਕ ਹੋਰ ਫਿਗਰ ਦੇ ਰਿਹਾ ਬੜੀ ਇੰਟਰਸਟਿੰਗ। ਇੱਕ ਜਿਹੜਾ ਗਵਰਨਮੈਂਟ ਟੂ ਬਿਜ਼ਨਸ ਵਿੱਚ ਇਨਸੈਂਟਿਵ ਹੁੰਦੇ ਆ ਜਾਂ ਕੋਈ ਵੀ ਉਹਨਾਂ ਦੇ ਇਸ਼ੂਜ਼ ਹੁੰਦੇ ਆ, ਉਹ ਪਿਛਲੇ ਕੁਝ ਟਾਈਮ 'ਚ ਹੀ ਅਸੀਂ 85% ਰਿਜ਼ੋਲਵ ਕਰ ਚੁੱਕੇ ਹਾਂ। ਕੋਈ ਜਿਹੜੇ 15% ਰਹਿ ਗਏ ਆ ਉਹ ਰਿਜ਼ੋਲਵ ਹੋ ਜਾਣਗੇ, ਕੁਝ ਨਵੇਂ ਆ ਜਾਂਦੇ, ਕੁਝ ਪੁਰਾਣੇ ਹੋ ਜਾਂਦੇ, ਬਟ ਤੁਸੀਂ ਇਹ ਸਮਝੋ ਕਿ ਹੁਣ ਉਹ ਅਪ ਟੂ ਡੇਟ ਹੈਗੇ ਆ ਜਿਹੜੇ ਉਹ ਇਸ਼ੂ ਆ। ਬਾਕੀ ਅਸੀਂ ਅੱਜ ਜਿਹੜੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲ ਰਹੇ ਆ ਉਹਨਾਂ ਨੂੰ ਪੁੱਛਾਂਗੇ, ਉਹਨਾਂ ਦੇ ਜੋ ਵੀ ਸੁਜੈਸ਼ਨਸ ਹੋਣਗੇ ਉਹ ਅਸੀਂ ਉਹਨਾਂ ਦੇ ਸੋਲਿਊਸ਼ਨ ਲੱਭਾਂਗੇ।
Sir, Almost ਤੁਸੀਂ ਜਿਹੜੇ ਨੇ ਟੌਪਿਕ ਜਿਹੜੇ ਨੇ ਟੱਚ ਕੀਤੇ ਨੇ, ਇੱਕ ਮਿਕਸ ਯੂਜ਼ ਲੈਂਡ ਦਾ ਜਿਹੜਾ ਟੌਪਿਕ ਆ ਲੁਧਿਆਣੇ ਦੇ ਵਿੱਚ ਸਭ ਤੋਂ ਵੱਡੀ ਮੈਨੂੰ ਲੱਗਦਾ ਕਿ ਇੱਥੇ ਡਿਮਾਂਡ ਰਹਿੰਦੀ ਹੈ, ਕਿਉਂਕਿ ਇੰਡਸਟਰੀਸਟ ਵੱਡੀ ਗਿਣਤੀ ਦੇ ਵਿੱਚ ਮਿਕਸ ਯੂਜ਼ ਲੈਂਡ ਦੇ ਵਿੱਚ ਜਿਹੜੇ ਰਹਿੰਦੇ ਨੇ।
Thank you. ਦੇਖੋ ਜੀ, ਮਿਕਸ ਲੈਂਡ ਯੂਜ਼ ਦੀ ਜਦੋਂ ਇਹ ਮਾਸਟਰ ਪਲਾਨ ਬਣਿਆ ਸੀ ਉਦੋਂ 15 ਸਾਲ ਦਿੱਤੇ ਗਏ ਸੀ ਇੰਡਸਟਰੀ ਨੂੰ ਮੂਵ ਕਰਨ ਲਈ।
ਬਟ ਉਹ ਹੋਏ ਨਹੀਂ। ਉਸ ਤੋਂ ਬਾਅਦ ਮੇਰੇ ਖਿਆਲ 5-5 ਸਾਲ ਕਰਕੇ ਦੋ ਤਿੰਨ ਵਾਰੀ ਐਕਸਟੈਂਸ਼ਨਾਂ ਹੋ ਚੁੱਕੀਆਂ। ਜਿਹੜੀ ਅਗਲੀ ਐਕਸਟੈਂਸ਼ਨ ਹੈ, ਉਹ ਵੀ ਅਸੀਂ ਮਤਲਬ ਕਿ ਕਰ ਰਹੇ ਹਾਂ, ਪਰ ਇਹਦਾ ਮੈਨੂੰ ਲੱਗਦਾ ਕੋਈ ਲੌਂਗ ਟਰਮ ਸੋਲਿਊਸ਼ਨ ਲੱਭਣਾ ਪਊਗਾ। ਹਰ ਵਾਰੀ 5 ਸਾਲ ਦੀ ਐਕਸਟੈਂਸ਼ਨ ਜਾਂ 3 ਸਾਲ ਦੀ extension is not a solution. ਉਹ ਆਲਰੇਡੀ ਅਸੀਂ ਡਿਸਕਸ ਕਰ ਰਹੇ ਹਾਂ। ਜਦੋਂ ਉਹਦੇ 'ਤੇ ਕੋਈ ਫੈਸਲਾ ਹੋਏਗਾ, ਤੁਹਾਨੂੰ ਮੈਂ ਦੱਸ ਦੂੰ।
ਸਰ, ਤੁਸੀਂ ਦੱਸਿਆ ਕਿ ਜਿਹੜਾ ਪੋਰਟਲ ਤੁਹਾਡੇ ਕੋਲ ਆ ਗਿਆ ਹੈ, ਪਿਛਲੇ 2 ਸਾਲਾਂ ਦੇ ਵਿੱਚ ਲਗਭਗ 70 ਤੋਂ 80 ਲਾਈਨਮੈਨਾਂ ਦੀ ਡੈਥ ਹੋ ਚੁੱਕੀ ਹੈ, ਕਿਉਂਕਿ ਇਕਵਿਪਮੈਂਟਸ ਹੈ ਨਹੀਂ ਉਹਨਾਂ ਕੋਲ। ਸੋ ਉਹਨਾਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਬਿਜਲੀ ਮਹਿਕਮੇ
ਧਰਨਾ ਪ੍ਰਦਰਸ਼ਨ ਵੀ ਕੀਤਾ ਜੀ।
ਦੇਖੋ, ਐਜ਼ ਫਾਰ ਐਜ਼ ਉਹਨਾਂ ਦੀ, ਮੈਂ ਹਲੇ ਡਿਪਾਰਟਮੈਂਟ ਵੈਸੇ ਲਿੱਤਾ ਨਹੀਂ, ਕਿਉਂਕਿ ਜਦੋਂ ਦਾ ਮੈਨੂੰ ਅਨਾਉਂਸ ਹੋਇਆ ਪਰ 2 ਦਿਨ ਪਹਿਲਾਂ ਦਾ, ਮੈਂ ਇੱਕ ਦਿਨ ਅੰਮ੍ਰਿਤਸਰ, ਇੱਕ ਦਿਨ ਜਲੰਧਰ, ਇਹੀ ਕਰ ਰਿਹਾ। ਹਲੇ ਤਾਂ ਮੈਂ ਕੋਈ ਪਹਿਲੀ ਮੀਟਿੰਗ ਕੀਤੀ ਵੀ ਨਹੀਂ। ਮੇਰੀ ਪਹਿਲੀ ਮੀਟਿੰਗ ਕੱਲ੍ਹ ਹੈ ਚੰਡੀਗੜ੍ਹ। But human safety will be, should be top priority. ਕੁਛ ਹੋਰ ਹੋਵੇ ਨਾ ਹੋਵੇ, ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਇਹੋ ਜਿਹੇ ਇੰਸੀਡੈਂਟ ਦੁਬਾਰਾ ਨਹੀਂ ਹੋਣ ਦੇਵਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਮੈਨੂੰ ਇੰਸੀਡੈਂਟ ਦਾ ਪਤਾ ਵੀ ਨਹੀਂ ਸੀ, ਮੈਂ ਲੁੱਕ ਕਰੂੰਗਾ, ਜੇ ਕਿਸੇ ਦੀ ਅਲਗਰਜ਼ੀ ਨਾਲ ਹੋਇਆ, ਉਹਦੇ ਤੇ ਐਕਸ਼ਨ ਵੀ ਲਿੱਤਾ ਜਾਏਗਾ।
ਆਏ ਦਿਨ ਬਿਜਲੀ ਮਹਿਕਮੇ 'ਚ ਸਟ੍ਰਾਈਕ ਹੋ ਜਾਂਦੀ ਹੈ। ਆਏ ਦਿਨ ਬਿਜਲੀ ਮਹਿਕਮੇ 'ਚ ਸਟ੍ਰਾਈਕ ਹੋ ਜਾਂਦੀ, ਤੁਸੀਂ ਆਨਲਾਈਨ ਨੰਬਰ ਮਿਲਾਓ, ਕੋਈ ਚੱਕਦਾ ਨਹੀਂ ਜੀ।
ਦੇਖੋ, ਮੈਂ ਸਾਰਿਆਂ ਨੂੰ ਇੱਕੋ ਰਿਕੁਐਸਟ ਕਰਦਾ, ਬਿਜਲੀ ਵੀ ਮਹਿਕਮੇ ਦੇ ਸਵਾਲਾਂ ਲਈ ਅਗਲੀ ਵਾਰੀ ਲਈ ਛੱਡ ਦਿਓ। ਹਲੇ I am not prepared, ਕਿਉਂਕਿ ਮੈਂ ਹਲੇ ਜੁਆਇਨ ਨਹੀਂ ਕੀਤਾ।
ਸਰ, ਮੋਹਾਲੀ ਦੇ ਵਿੱਚ ਫਿਲਮ ਸਿਟੀ ਬਣਨੀ ਸਰ, ਉਹ ਕਿੱਥੇ ਤੱਕ ਕੰਮ ਹੁੰਦਾ ਹੋਇਆ?
ਫਿਲਮ ਸਿਟੀ ਮੋਹਾਲੀ ਆ ਜਾਓ ਅੱਗੇ। ਦੱਸੋ ਜੀ, ਤੁਹਾਡੇ ਸਵਾਲ ਆ ਰਹੇ। ਫਿਲਮ ਸਿਟੀ ਉਹ ਕਹਿੰਦੇ ਇਨ ਪ੍ਰੋਗਰੈਸ ਹੈ, ਪਰ ਮੈਂ ਅਪਡੇਟਡ ਇਨਫੋਰਮੇਸ਼ਨ ਤੁਹਾਨੂੰ ਦੇ ਦਾਂਗੇ ਜਦ।
ਟੈਕਸਟਾਈਲ ਪਾਰਕ ਹੈ ਜਿਹੜੀ ਉਹ ਸ਼ਿਫਟ ਕੀਤੀ ਗਈ ਸੀ ਮੱਤੇਵਾੜੇ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ, ਤਾਂ ਉਹਨੂੰ ਲੈ ਕੇ ਸਰ ਕੀ ਕੁਛ?
ਸੰਜੀਵ ਸਰ, ਇੱਕ
ਜਿਹੜਾ ਟੈਕਸਟਾਈਲ ਪਾਰਕ ਹੈ, ਉਹ ਤਾਂ ਸ਼ੈਲਫ ਕਰ ਹੀ ਦਿੱਤਾ, ਉਹ ਨਹੀਂ ਬਣਨਾ ਹੁਣ, ਉਹ ਫੋਰੈਸਟ ਨੂੰ ਦੇਤੀ ਹੈ ਸਾਰੀ ਲੈਂਡ।
ਸ਼ਿਫਟ ਨਹੀਂ ਕੀਤਾ।
ਇੱਕ ਫੋਕਲ ਪੁਆਇੰਟ ਤੁਸੀਂ ਕਿਹਾ ਸਰ, ਕਿੰਨੇ ਬਣਾਏ?
ਸੰਜੀਵ ਸਰ, ਇੱਕ ਇੰਡਸਟਰੀਲਿਸਟ ਦੀ ਡਿਮਾਂਡ ਰਹਿੰਦੀ ਹੈ ease of doing business, but industries ਕਹਿੰਦੇ ਨੇ ਜਿਹੜਾ ਆਨਲਾਈਨ ਪਲੇਟਫਾਰਮ ਦੇ ਵਿੱਚ ਕਈ ਕਈ ਜਿਹੜੀ ਸਕੀਮਾਂ ਅਨਾਉਂਸ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਪ੍ਰੌਮਪਟ ਰਿਸਪੌਂਸ ਹੈ ਉਹ ਨਹੀਂ ਰਿਸੀਵ ਹੁੰਦੇ, ਹਲੇ ਵੀ ਜਿਹੜੇ ਔਨ ਫੀਲਡ ਹੈ ਉਹ ਇਫੈਕਟਿਵ ਨਹੀਂ ਹੈ ਚੀਜ਼ਾਂ।
ਬਿਲਕੁਲ ਗਲਤ ਹੈ। ਜਿਹੜਾ ਇਹ ਅਸੀਂ ਨਵਾਂ ਸਿਸਟਮ ਹੈ ਹੁਣੇ ਅਨਾਉਂਸ ਕੀਤਾ, ਈਜ਼ ਆਫ ਡੂਇੰਗ ਬਿਜ਼ਨਸ ਉਹਦੇ 'ਚ ਪੂਰਾ ਹੈਗਾ। ਔਰ ਤੁਹਾਨੂੰ ਮੈਂ ਹੁਣੇ ਦੱਸਿਆ, ਗਵਰਨਮੈਂਟ ਟੂ ਬਿਜ਼ਨਸ ਵੀ ਜਿਹੜੇ ਅਪਰੂਵਲ ਸੀ, ਜਿਹੜੇ ਸੁਜੈਸ਼ਨ, ਕੋਈ ਵੀ ਕੰਮ ਪੈਂਡਿੰਗ ਸੀ, ਉਹ 85% ਰਿਜ਼ੋਲਵ ਹੋ ਚੁੱਕੇ। ਜੇ ਕੋਈ ਇੰਡੀਵਿਜੂਅਲ ਕੇਸ ਹੈ, ਉਹਨਾਂ ਨੂੰ ਕਹੋ ਮੈਨੂੰ ਦੱਸਣ, it will be taken care of.
ਤੇ ਸਰ, ਹੁਣ ਜਿਵੇਂ ਤੁਸੀਂ ਅੰਮ੍ਰਿਤਸਰ ਤੇ ਜਲੰਧਰ ਮੀਟਿੰਗਸ ਕੀਤੀਆਂ ਨੇ, ਕਿਸ ਟਾਈਪ ਦੇ ਹਲੇ ਤੱਕ ਤੁਹਾਡੇ ਕੋਲ ਸੁਜੈਸ਼ਨਸ ਆਏ ਨੇ ਤੇ ਕੀ ਸੋਲੂਸ਼ਨਸ ਤੁਸੀਂ ਉਹਦੇ ਲੈ ਕੇ ਆ ਰਹੇ ਹੋ?
ਮੈਂ ਤੁਹਾਨੂੰ ਭੇਜ ਦੂੰਗਾ, ਹੁਣ ਸਾਡਾ ਟਾਈਮ ਹੋ ਰਿਹਾ, ਮੈਂ ਚੱਲੂੰਗਾ।
ਅੱਛਾ।
ਪਰ ਉਹ ਜਿਹੜੀਆਂ ਪ੍ਰੋਬਲਮ ਤੇ ਸੋਲਿਊਸ਼ਨ ਹੈ, ਪ੍ਰੈਸ ਹੈਜ਼ ਵਾਈਡਲੀ ਕਵਰਡ, ਤੁਸੀਂ ਵੀ ਕਵਰ।